ਦੀਨਾਨਗਰ 'ਚ Fit Lab ਨਾਮ ਦੀ ਜਿੱਮ ਖੁੱਲਣ ਨਾਲ ਨੋਜਵਾਨਾਂ 'ਚ ਖੁਸ਼ੀ ਦੀ ਲਹਿਰ। ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਰੀਬਨ ਅਤੇ ਕੇਕ ਕੱਟ ਕੇ ਜਿੱਮ ਦਾ ਕੀਤਾ ਉਦਘਾਟਨ। ਦੀਨਾਨਗਰ ਦੇ ਤਾਰਾਗੜ੍ਹ ਮੋੜ ਨੇੜੇ HDFC bank ਦੇ ਉੱਪਰ Fit Lab ਜਿੱਮ ਦਾ ਉਦਘਾਟਨ ਅੱਜ ਕਾਂਗਰਸ ਦੇ ਸੀਨੀਅਰ ਨੇਤਾ ਅਸ਼ੋਕ ਚੌਧਰੀ ਵੱਲੋਂ ਰੀਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਤੇ ਜਿੱਮ ਦੇ ਮਾਲਕ ਰਿਟਾਇਰਡ ਲੈਕਚਰਾਰ ਵਿਜੇ ਮਹਾਜਨ, ਡਾਕਟਰ ਅਨੁਰਾਗ ਮਹਾਜਨ, ਕਨਵਰ ਮਹਾਜਨ ਅਤੇ ਰੋਹਿਤ ਮਹਾਜਨ ਨੇ ਆਏ ਹੋਏ ਸਾਰੇ ਮਹਿਮਾਨਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਸ ਜਿੱਮ ਵਿੱਚ ਨੋਜਵਾਨਾਂ ਤੋਂ ਇਲਾਵਾ ਮਹਿਲਾਵਾਂ ਲਈ ਕਸਰਤ ਕਰਨ ਲਈ ਖਾਸ ਪ੍ਰਬੰਧ ਕੀਤਾ ਗਿਆ ਹੈ। ਉਹਨਾਂ ਦੀਨਾਨਗਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਇਸ ਜਿੱਮ ਵਿੱਚ ਆਉਣ ਤੇ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਲਈ ਕਸਰਤ ਕਰਨ। ਇਸ ਮੌਕੇ ਤੇ ਨਗਰ ਕੌਂਸਲ ਦੇ ਪ੍ਰਧਾਨ ਨੀਟੂ ਚੌਹਾਨ ਤੇ ਬਾਬਾ ਪ੍ਰਵੀਨ ਵੀ ਹਾਜ਼ਰ ਸਨ।
भाई, थोड़ी कुर्सी पीछे करो ना, केक नहीं।
ਤਰੀਕੇ ਦੀਆਂ ਮਸ਼ੀਨਾਂ ਨੇ, ਐਡਵਾਂਸ ਮਸ਼ੀਨਾਂ ਨੇ, ਕੀ ਸੁਨੇਹਾ ਨੋਜਵਾਨਾਂ ਨੂੰ ਅਤੇ ਕਿੱਦਾਂ ਦਾ ਲੱਗ ਰਿਹਾ ਇੱਥੇ?
ਦੇਖੋ, ਅੱਜ ਬਹੁਤ ਖੁਸ਼ੀ ਦਾ ਮੁਕਾਮ ਹੈ ਕਿ ਦੀਨਾਨਗਰ ਦੇ ਵਿੱਚ ਇਹਨਾਂ ਦੇ ਮਾਸਟਰ ਜੀ ਦੇ ਬੇਟੇ ਨੇ, ਵਿਜੇ ਮਾਸਟਰ ਜੀ ਦੇ ਬੇਟੇ ਨੇ Fit Lab ਦੇ ਨਾਂ ਦੇ ਉੱਤੇ ਜਿੱਮ ਖੋਲ੍ਹਿਆ। ਮੈਂ ਸਮਝਦਾ ਕਿ ਕਾਰੋਬਾਰ ਤੇ ਹੋਰ ਵੀ ਬੜੇ ਹੈ, ਪਰ ਇਹ ਕਾਰੋਬਾਰ ਇੱਕ ਇਹੋ ਜਿਹਾ ਹੈ ਕਿ ਜਿਹੜਾ ਨਾਲੇ ਪੁੰਨ ਨਾਲੇ ਫਲੀਆਂ। ਇੱਕ ਤੇ ਚਲੋ ਬੱਚਾ ਆਪਣਾ ਅੰਗੇਜ ਹੋ ਗਿਆ, ਕੰਮ 'ਚ ਲੱਗ ਗਿਆ। ਦੂਸਰੀ ਗੱਲ ਉਹਦੇ ਨਾਲੋਂ ਵੀ ਜ਼ਿਆਦਾ ਜ਼ਰੂਰੀ ਇਹ ਹੈ ਵੀ ਇਹ ਇੱਕ ਕਿਸਮ ਦੀ ਇਲਾਕੇ ਦੀ ਸੇਵਾ ਕਰਨ ਵਾਲਾ ਮਸਲਾ ਹੈ।
ਬੱਚੇ ਜਿਵੇਂ ਅੱਜ ਕੱਲ੍ਹ ਟ੍ਰੈਂਡ ਹੋ ਚੁੱਕਾ ਹੈ ਕਿ ਨਸ਼ਿਆਂ ਦਾ ਬਹੁਤ ਪ੍ਰਚਲਨ ਹੈ ਔਰ ਨਸ਼ਿਆਂ ਤੋਂ ਮੋੜਨ ਦਾ ਇੱਕੋ ਇੱਕ ਸਾਧਨ ਹੈ ਕਿ ਬੱਚਿਆਂ ਨੂੰ ਦੇਖੋ, ਉਹਨਾਂ ਦੇ ਵਿੱਚ ਬੱਚਿਆਂ 'ਚ ਐਨਰਜੀ ਹੈ, ਉਸ ਐਨਰਜੀ ਨੂੰ ਚੈਨਲਾਈਜ਼ ਕਰਨਾ ਬਹੁਤ ਜ਼ਰੂਰੀ ਹੈ। ਉਹਨੂੰ ਚੈਨਲਾਈਜ਼ ਦੋ ਤਿੰਨ ਤਰੀਕਿਆਂ ਨਾਲ ਕੀਤਾ ਜਾ ਸਕਦਾ, ਜਿਹਦੇ 'ਚ ਵਨ ਆਫ the best ਤਰੀਕਾ ਇਹੋ ਹੀ ਹੈ ਕਿ ਉਹਨਾਂ ਨੂੰ ਜਿਮ ਵਾਲੇ ਪਾਸੇ ਪਾਇਆ ਜਾਏ ਕਿ ਤੁਸੀਂ ਆਪਣੀ ਜਿਸਮਾਨੀ ਤਾਕਤ ਨੂੰ ਤਗੜਾ ਕਰੋ। ਜੇ ਜਿਸਮਾਨੀ ਤੌਰ 'ਤੇ ਤੁਸੀਂ ਤਾਕਤ ਹੋਵੋਗੇ, ਤੁਹਾਡਾ ਮਾਈਂਡ ਵੀ ਠੀਕ ਰਹੇਗਾ, ਬਾਡੀ ਠੀਕ ਰਹੇਗੀ, ਤੁਸੀਂ ਹਰ ਸਫੀਅਰ 'ਚ ਕੰਪੀਟ ਕਰ ਸਕੋਗੇ, ਅੱਗੇ ਵੱਧ ਸਕੋਗੇ। ਸੋ ਇਹਨਾਂ ਨੇ ਜਿਹੜਾ ਜਿਮ ਖੋਲ੍ਹਿਆ, ਮੈਂ ਆਇਆ, ਦੇਖ ਕੇ ਬਹੁਤ ਖੁਸ਼ੀ ਹੈ ਕਿ ਠੀਕ ਹੈ, ਕੁਝ ਮਸ਼ੀਨਾਂ ਤੇ ਨੇ ਜਿਹੜੀਆਂ ਹਰ ਜਗ੍ਹਾ 'ਤੇ ਮਿਲਣਗੀਆਂ, ਪਰ ਚਾਰ ਪੰਜ ਇਹੋ ਜਿਹੀਆਂ ਮੈਨੂੰ ਆਈਟਮਸ ਦੇਖੀਆਂ ਨੇ ਜਿਹੜੀਆਂ ਪਹਿਲੇ ਨਹੀਂ ਕਿਤੇ ਹੈ। ਇਹਨਾਂ ਨੇ ਲੇਟੈਸਟ ਟੈਕਨੋਲੋਜੀ ਫੋਰਨ ਤੋਂ ਇੰਪੋਰਟ ਕੀਤੀਆਂ ਔਰ ਮੈਂ ਸਮਝਦਾ ਕਿ ਇਹੋ ਜਿਹੇ ਛੋਟਾ ਸਾਡਾ ਟਾਊਨ ਹੈ, ਬਾਰਡਰ ਟਾਊਨ ਹੈ, ਇੱਥੇ ਇੰਨੀ ਇਨਵੈਸਟਮੈਂਟ ਕਰਨੀ ਤੇ ਲੋਕਾਂ ਨੂੰ ਇਸ ਪਾਸੇ ਲਾਣਾ ਬਹੁਤ ਇਹ ਵਧਾਈ ਦੇ ਪਾਤਰ ਨੇ। ਮੈਂ ਆਪਣੇ ਦਿਲ ਤੋਂ ਨਕੁਲ, ਹਾਂਜੀ, ਮਾਸਟਰ ਜੀ ਨੇ ਦੱਸਿਆ ਜਿਵੇਂ, ਬੇਟੇ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਨਾਲੇ ਇਹਨਾਂ ਦੇ ਪੇਰੈਂਟਸ ਨੂੰ ਵੀ ਕਿ ਜਿਨ੍ਹਾਂ ਨੇ ਇਹ ਇੱਥੇ ਜਿਮ ਖੋਲ੍ਹਿਆ ਔਰ ਬੱਚਿਆਂ ਨੂੰ ਠੀਕ ਲਾਈਨ ਦੇ ਉੱਤੇ ਚਲਾਉਣ ਵਾਸਤੇ ਪ੍ਰੇਰਨਾ ਦਿੱਤੀ ਹੈ।
ਡਾਕਟਰ ਅਨੁਰਾਗ। ਡਾਕਟਰ ਅਨੁਰਾਗ।
ਇੱਕ ਮੇਰਾ ਲਾਸਟ ਸਵਾਲ ਹੈ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਨੂੰ ਮੰਨਿਆ, ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਜਾਂਦਾ ਸੀ ਔਰ ਨੌਜਵਾਨ ਕਈ ਨਸ਼ਿਆਂ 'ਚ ਪਏ ਨੇ, ਲੇਕਿਨ ਕੁਝ ਇੱਦਾਂ ਦੇ ਨੌਜਵਾਨ ਵੀ ਸਾਹਮਣੇ ਆਉਂਦੇ ਨੇ ਜਿਹੜੇ ਆਪਣਾ ਤਾਂ ਭਲਾ ਕਰਦੇ, ਲੋਕਾਂ ਦਾ ਵੀ ਨਾਲ ਭਲਾ ਕਰਨ ਦੀ ਕੋਸ਼ਿਸ਼ ਜਿੱਦਾਂ ਉਪਰਾਲਾ ਕੀਤਾ ਗਿਆ, ਨੌਜਵਾਨਾਂ ਨੂੰ ਖਾਸ ਕਰਕੇ
ਨੌਜਵਾਨਾਂ ਨੂੰ ਤੇ ਇਹੀ ਕਵਾਂਗੇ ਕਿ ਤੁਸੀਂ ਠੀਕ ਰਸਤੇ ਤੇ ਚੱਲੋ ਔਰ ਇਹ ਸਾਡਾ ਪੰਜਾਬ ਦਾ ਆਉਣ ਵਾਲਾ ਭਵਿੱਖ ਹੈ। ਜੇ ਨੌਜਵਾਨੀ ਸਾਡੀ ਠੀਕ ਰਹੇਗੀ ਤੇ ਪੰਜਾਬ ਗਾਂਹ ਵਧੇਗਾ, ਜੇ ਨੌਜਵਾਨੀ ਹੀ ਸੱਤਿਆਨਾਸ਼ ਹੋ ਗਿਆ ਤੇ ਕੰਮ ਬਹੁਤ ਖਰਾਬ ਹੋਏਗਾ। ਮੋਰ ਓਵਰ ਸਾਡਾ ਇਲਾਕਾ ਜਿਹੜਾ ਬਾਰਡਰ ਟਾਊਨ ਹੈ, ਜਿਹੜੇ ਡਰੋਨ ਸ਼ਰੋਨ ਆਉਂਦੇ ਨੇ ਉਹ ਸਭ ਤੋਂ ਪਹਿਲਾਂ ਤੇ ਸਾਡੇ ਇਲਾਕਿਆਂ ਦੇ ਵਿੱਚ ਹੀ ਆਉਂਦੇ ਨੇ, ਫਿਰ ਇੱਥੋਂ ਗਾਂਹ ਸਪਲਾਈ ਹੁੰਦੇ ਨੇ। ਜੇ ਬੱਚੇ ਇੱਥੋਂ ਦੇ ਠੀਕ ਰਸਤੇ ਮਤਲਬ ਇਹਨਾਂ ਨੂੰ ਅਸੀਂ ਚੈਨਲਾਈਜ਼ ਕਰ ਲਈਏ ਤੇ ਮੇਰਾ ਖਿਆਲ ਹੈ ਇਹ ਕਾਫੀ ਹੱਦ ਤੱਕ ਨਸ਼ੇ ਦੀ ਜਿਹੜੀ ਹੈ ਪ੍ਰੋਬਲਮ ਤੋਂ ਨਿਜਾਤ ਪਾਇਆ ਜਾ ਸਕਦਾ। ਤੇ ਸਾਰੇ ਦੀਨਾਨਗਰ ਨਿਵਾਸੀਆਂ ਨੂੰ ਵਧਾਈ ਦਿੰਦਾ ਔਰ ਖਾਸ ਤੌਰ ਤੇ ਮਾਸਟਰ ਵਿਜੇ ਜੀ ਔਰ ਇਹਨਾਂ ਦੇ ਬੇਟਾ ਉਹਨਾਂ ਡਾਕਟਰ ਅਨੁਰਾਗ ਮਹਾਜਨ ਜੀ, ਇਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਡਾਕਟਰ ਅਨੁਰਾਗ ਮਹਾਜਨ। ਅਨੁਰਾਗ ਮਹਾਜਨ।
ਪ੍ਰਮਾਤਮਾ ਇਹਨਾਂ ਨੂੰ ਸਮਰੱਥਾ ਦੇਵੇ ਕਿ ਹੋਰ ਆਪਣੇ ਦੀਨਾਨਗਰ ਦੀ ਸੇਵਾ ਕਰਨ।
ਅੱਜ ਅਸੀਂ ਪਹੁੰਚੇ ਹਾਂ ਜੀ ਦੀ ਫਿਟਨੈਸ ਲੈਬ, ਜਿਹੜੀ ਨਵੀਂ ਓਪਨ ਹੋਈ ਹੈ, ਜਿਹੜੀ ਕਿ HDFC ਨਵੀਂ ਬ੍ਰਾਂਚ ਖੋਲ੍ਹੀ, ਉਹਦੇ ਉੱਪਰ ਇਹ ਖੋਲ੍ਹੀ ਗਈ ਹੈ। ਇਹ ਸਾਡੇ ਨਾਲ ਅੱਜ ਉਹਨਾਂ ਦੇ ਟ੍ਰੇਨਰ ਔਰ ਉਹਨਾਂ ਦੇ ਜਿਹੜੇ ਮਾਲਕ ਨੇ ਸਾਡੇ ਨਾਲ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਅੱਜ ਬੜਾ ਇੱਕ ਸੁਹਾਵਣਾ, ਬੜਾ ਸੁਹਾਗਾ ਦਿਨ ਹੈ ਜੀ। ਅੱਜ ਤੁਸੀਂ ਜਿਹੜੀ ਇੱਥੇ ਜਿਮ ਜਿਹੜੀ ਨਵੀਂ ਖੋਲ੍ਹਣ ਜਾ ਰਹੇ ਹੋ, ਦੀ ਫਿਟਨੈਸ ਲੈਬ, HDFC ਜਿਹੜੀ ਬ੍ਰਾਂਚ ਖੋਲ੍ਹੀ ਉਹਦੇ ਉੱਪਰ ਤੁਸੀਂ ਖੋਲ੍ਹੀ ਹੈ। ਭਾਜੀ, ਕਿਸ ਤਰ੍ਹਾਂ ਦਾ ਸਿਸਟਮ ਔਰ ਕਿੱਦਾਂ ਦਾ ਜਿਹੜੇ ਮੁੰਡੇ ਆ ਨਵੇਂ ਯੰਗ ਪੀੜ੍ਹੀ ਜਿਹੜੀ ਹੈ, ਕਿੱਦਾਂ ਦੀਆਂ ਤੁਸੀਂ ਸੁਵਿਧਾਵਾਂ ਦਿਓਗੇ ਉਹਨਾਂ ਨੂੰ?
ਸਰ ਜੀ, ਅਸੀਂ ਲਾਸਟ 2-3 ਮਹੀਨੇ ਤੋਂ ਜਿਹੜੇ ਪ੍ਰੋਜੈਕਟ ਨੂੰ ਲੈ ਕੇ ਚੱਲੇ ਸੀ ਨਾ, ਤੇ ਜੋ ਐਕਸਪੈਕਟੇਸ਼ਨ ਸੀਗੀ ਕਿ ਜੋ ਅਸੀਂ ਲੋਕਾਂ ਦੇ ਅੱਗੇ ਪੇਸ਼ ਕਰਨਾ, ਉਹ ਅਸੀਂ ਲੱਗਦਾ ਕਿ ਪੇਸ਼ ਕਰਨ 'ਚ ਸਫਲ ਹੋ ਪਏ ਆ। ਠੀਕ ਹੈ, ਤੇ ਲੋਕੀ ਪੁੱਜ ਰਹੇ ਨੇ, ਈਵਨ ਕਿ ਕੁਝ ਐਸੇ ਵੀ ਪੁੱਜ ਰਹੇ ਨੇ ਜਿਨ੍ਹਾਂ ਨੂੰ ਬਹੁਤ ਪੁਰਾਣੇ ਐਕਸਰਸਾਈਜ਼ ਲਗਾ ਰਹੇ ਆ, ਕਈ ਕਈ 10-10, 12-12 ਸਾਲਾਂ ਤੋਂ, ਤੇ ਕਿਸੇ ਲੈਵਲ ਤੇ ਵੀ ਪਹੁੰਚ ਗਏ। ਉਹ ਖੁਦ ਕਹਿ ਰਹੇ ਨੇ ਕਿ ਅਸੀਂ ਇਹੋ ਜਿਹੇ ਸੈਟਅਪਸ ਨਹੀਂ ਲਗਾਏ ਪਹਿਲੇ। ਠੀਕ ਹੈ ਜੀ, ਇਹਦੇ ਚੋਂ ਚਾਰ ਤੋਂ ਪੰਜ ਸਟੇਸ਼ਨਸ ਐਸੇ ਆ ਜਿਹੜੇ ਅਸੀਂ ਨਵੇਂ ਲਾਏ ਆ। ਠੀਕ ਹੈ, ਤੇ ਅਸੀਂ ਇੰਨਾ ਵਧੀਆ ਫੀਲ ਹੋ ਰਿਹਾ ਕਿ ਸਫਲ ਹੋ ਗਏ ਆ। ਸਾਡੀ ਮਿਹਨਤ, ਮੇਨ ਭਾਜੀ ਉਹਨਾਂ ਦਾ ਸਾਰਾ ਯੋਗਦਾਨ ਹੈ ਕਿ ਜਿਨ੍ਹਾਂ ਨੇ ਇੰਨੀ ਮਿਹਨਤ ਲਾਈ ਆ। ਅਸੀਂ ਤਾਂ ਕੁਛ ਨਹੀਂ, ਅਸੀਂ ਤਾਂ ਬਸ ਇਹਨਾਂ ਦੇ ਹਿਸਾਬ ਨਾਲ ਤੁਰੇ ਆ।
ਅੱਜ ਦੇ ਜ਼ਮਾਨੇ 'ਚ ਦੇਖਣ ਜਾ ਰਿਹਾ ਕਿ ਮਹਿਲਾਵਾਂ ਨੂੰ ਵੀ ਬਹੁਤ ਜ਼ਿਆਦਾ ਬਿਮਾਰੀਆਂ ਜਿਹੜੀਆਂ ਜਕੜੀਆਂ ਹੋਈਆਂ, ਮਹਿਲਾਵਾਂ ਲਈ ਤੁਸੀਂ ਕੀ ਸੇਫ ਸਿਟੀ ਦੇ ਰਹੇ ਹੋ?
ਸਰ, ਗੱਲ ਇੱਦਾਂ ਆ, ਇੱਕ ਗੱਲ ਹੈਗੀ, ਲੋਕੀ ਆਮ ਕਰਕੇ ਕਰਾਉਂਦੇ ਭੰਗੜੇ, ਜੂੰਬੇ ਕਰਾਤੇ, ਉਹ ਕੁਛ ਨਹੀਂ। ਕੱਲ੍ਹ ਨੂੰ ਖੁਦਾ ਨਾ ਖਾਸਤਾ ਕਿਸੇ ਜਨਾਨੀ ਨੂੰ ਕੋਈ ਬਿਪਤਾ ਪੈ ਗਈ, ਉਹਨੇ ਭੰਗੜੇ ਪਾ ਕੇ ਤਾਂ ਦੱਸਣੇ ਨਹੀਂ। ਉਸ ਵੇਲੇ ਨੂੰ ਚਾਹੀਦੀ ਸਟਰੈਂਥ ਕਿ ਕਿੱਦਾਂ ਆਪਣੇ ਆਪ ਨੂੰ ਬਚਾਉਣਾ। ਉਸ ਚੀਜ਼ ਨੂੰ ਅਸੀਂ ਨਾ ਇੱਥੇ ਕਰਾਉਣੇ ਜੂੰਬੇ, ਨਾ ਕਰਾਉਣੇ ਭੰਗੜੇ, ਅਸੀਂ ਕਰਾਉਣਾ strength and stamina for ladies, girls ਤੇ ਬੱਚਿਆਂ ਵਾਸਤੇ, ਕਿ ਬੱਚਾ ਵੀ ਇੱਥੇ ਆ ਕੇ ਐਕਸਰਸਾਈਜ਼ ਲਾਏਗਾ, ਉਹਨੂੰ ਅਸੀਂ ਦੱਸਾਂਗੇ ਕਿ ਸਟਰੈਂਥ ਨੂੰ ਕਿੱਦਾਂ ਵਧਾਉਣਾ। ਘਰ ਬੈਠੇ ਬੈਠੇ ਬੱਚੇ ਟੀਵੀਆਂ ਅੱਗੇ ਬਹਿ ਕੇ ਮੋਟੇ ਹੋ ਰਹੇ ਆ, ਖਾਣ ਪੀਣ ਖਰਾਬ ਹੋ ਰਹੇ ਆ, ਉੱਥੋਂ ਹੀ ਬੇੜਾ ਗਰਕ ਬਿਮਾਰੀਆਂ ਦਾ। ਤੇ ਮੈਂ ਡਾਕਟਰ ਹਾਂ, ਮੈਨੂੰ ਪਤਾ ਮੇਰੇ ਕੋਲ ਕਿੱਦਾਂ ਦੀ ਰੀਚਿੰਗ ਹੋ ਰਹੀ ਹੈ ਪੇਸ਼ੈਂਟ ਦੀ। ਪਰ ਉਹੀ ਕੱਲ੍ਹ ਮੇਰੇ ਕੋਲ ਇੱਕ ਲੜਕੀ ਆਈ 21 ਸਾਲ ਦੀ, ਗਠੀਆ ਲੈ ਕੇ, ਕਿ ਮੇਰੇ ਕੋਲ ਗਠੀਆ ਜੀ ਕਲੀਨ ਜਿਮ 'ਚ, ਕਿ ਮੈਂ ਐਕਸਰਸਾਈਜ਼ ਲਾਣੀ ਆ। ਉਹ ਹੈਵੀ ਵੇਟ ਟ੍ਰੇਨਿੰਗ ਕਰ ਰਹੀ ਹੈ, ਜਦ ਕਿ ਉਹਨੂੰ ਇਹ ਨਹੀਂ ਪਤਾ ਕਿ ਉਹਨੂੰ ਸਟਾਰਟਿੰਗ ਵੈਕਿਊਮ ਟ੍ਰੇਨਿੰਗ ਤੋਂ ਚਾਹੀਦੀ ਆ। ਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਇੱਥੇ ਸ਼ਹਿਰ 'ਚ ਪਤਾ ਹੋਣਾ ਕਿ ਵੈਕਿਊਮ ਟ੍ਰੇਨਿੰਗ ਹੁੰਦੀ ਕੀ ਆ।
ਮਹਿਲਾਵਾਂ ਲਈ ਕੋਈ ਅਲੱਗ ਟਾਈਮ ਰੱਖਿਆ ਗਿਆ?
ਸਰ, ਮਿਕਸਡ ਟਾਈਮ ਵੀ ਹੈਗਾ ਆ, ਜਿਵੇਂ ਕੁਛ ਜਿਹਨਾਂ ਕੋਲ ਟਾਈਮ ਵੀ ਹਾਂ ਵੀ ਅਸੀਂ ਸਵੇਰੇ ਆਉਣਾ ਚਾਹੁੰਦੇ, ਸ਼ਾਮੀ ਅਲੱਗ ਟਾਈਮ ਵੀ ਹੈਗਾ। ਸਾਡੇ ਕੋਲ 2 ਤੋਂ 3 ਘੰਟੇ ਸਵੇਰ ਦੇ ਰੱਖੇ ਆ, 2 ਤੋਂ 3 ਘੰਟੇ ਸ਼ਾਮ ਦੇ ਰੱਖੇ ਆ, ਜਿੱਥੋਂ ਲੇਡੀਜ਼ ਆਪਣਾ ਘਰ ਦਾ ਕੰਮ ਮੁਕਾ ਕੇ ਇੱਥੇ ਆ ਸਕਦੀ ਆ ਤੇ ਪ੍ਰੋਪਰ ਵੇ ਨਾਲ ਫੈਸਿਲਿਟੀਜ਼ ਲੈਣ, ਤੇ ਉਹਨਾਂ ਨੂੰ ਪ੍ਰੋਪਰ ਵੇ ਨਾਲ ਹੀ ਦੱਸਾਂਗੇ। Free diet plan, free workout plan ਦਿੱਤਾ ਜਾਏਗਾ। ਜਿਹੜੇ ਲੋਕੀ ਪੈਸੇ ਲੈਂਦੇ ਆ ਬੇਸਿਕ ਡਾਈਟ ਪਲਾਨ, ਜਿਮ 'ਚ ਆਏ ਲੋਕੀ ਐਕਸਰਸਾਈਜ਼ ਲਾਈ ਚੱਲ ਗਏ, ਪਤਾ ਹੀ ਨਹੀਂ ਉਹਨਾਂ ਨੇ ਕੀ ਲਾਇਆ ਕੀ ਨਹੀਂ। ਉੱਥੇ ਲੋਕਾਂ ਦਾ ਮੋਰਾਲ ਡਾਊਨ ਹੋ ਜਾਂਦਾ ਤੇ ਹਫਤੇ 10 ਦਿਨ ਬਾਅਦ ਘਰ ਬਹਿ ਜਾਂਦੇ ਆ। ਅਸੀਂ ਦੱਸਾਂਗੇ ਲੋਕਾਂ ਨੂੰ ਕਿ ਤੂੰ ਐਕਸਰਸਾਈਜ਼ ਲਾਣੀ ਕੀ ਆ, ਬੇਸਿਕ ਕਮ ਸੇ ਕਮ ਆਪਣੇ ਜੋਗਾ ਫਿੱਟ ਹੋਣ ਜਗ੍ਹਾ ਤੇ ਹੋ ਜੇ, ਫਿਰ ਇੱਕ ਬੰਦੇ ਨੂੰ ਫੀਲਿੰਗ ਆਉਂਦੀ ਹੈ ਕਿ ਨਹੀਂ, ਹੁਣ ਮੈਂ ਕੁਛ ਅਲੱਗ ਕਰਾਂ। ਉਹਦੇ ਵਾਸਤੇ ਅਸੀਂ ਅੱਗੇ ਫਿਰ ਅੱਗੇ ਚੱਲਾਂਗੇ ਕਿੱਦਾਂ ਦਾ।
ਹਾਂਜੀ ਭਾਈ, ਤੁਸੀਂ ਦੋ ਸ਼ਬਦ।
ਹਾਂਜੀ, ਦੇਖੋ, ਮੇਨ ਪਾਰਟ ਜਿਹੜਾ ਹੈਗਾ ਨਾ, ਉਹ ਹੈਗੀ ਹੈ ਅਵੇਅਰਨੈਸ। ਲੋਕਾਂ ਨੂੰ ਅਵੇਅਰਨੈਸ ਨਹੀਂ ਹੈਗੀ ਹੈ। ਜਿਮ ਨੂੰ ਲੋਕੀ ਸਮਝਦੇ ਆ ਕਿ ਇੱਥੇ ਅਸੀਂ ਬਾਡੀ ਬਿਲਡਿੰਗ ਕਰਨ ਜਾਣਾ ਜਾਂ ਮਸਲ ਬਣਾਉਣ ਜਾਣਾ, ਬਟ ਇੱਕ ਹੈਲਥ ਵਾਸਤੇ ਜਿਹੜੀ ਅਵੇਅਰਨੈਸ ਚਾਹੀਦੀ ਹੈ ਨਾ, ਹੈਲਥ ਹਰ ਬੱਚੇ ਦਾ, ਹਰ ਵੱਡੇ ਦਾ, ਹਰ ਬਜ਼ੁਰਗ ਦਾ ਇੱਕ ਰਿਸਪੌਂਸਿਬਿਲਟੀ ਹੈ ਇੱਕ ਆਪਣੇ ਸਰੀਰ ਨੂੰ ਲੈ ਕੇ। ਸੈਰ ਕਰਨ ਨਾਲ ਬੰਦਾ ਹੈਲਦੀ ਨਹੀਂ ਹੁੰਦਾ। ਸੈਰ ਕਰਨਾ, ਜੋਗਿੰਗ ਕਰਨੀ, ਇਹ ਕਾਰਡੀਓਵੈਸਕੂਲਰ ਸਾਡੇ ਹਾਰਟ ਵਾਸਤੇ ਠੀਕ ਹੈ, ਬਟ ਜਿਹੜਾ ਹੁਣ ਲੇਟੈਸਟ ਰਿਸਰਚ ਹੋਈ ਹੈ, ਉਹਦੇ 'ਚ ਇਹ ਆਇਆ ਕਿ ਜਿਹੜੇ ਬੰਦੇ ਦੇ ਮਸਲਸ ਵੀਕ ਹੈ, ਚਾਹੇ ਬੱਚਾ, ਚਾਹੇ ਲੇਡੀ, ਜਿਹੜੇ ਬਜ਼ੁਰਗ ਹੈ, ਜਿਨ੍ਹਾਂ ਦੀ ਬਾਡੀ ਦੇ ਵਿੱਚ ਮਸਲਸ ਜਿਹੜੇ ਆ ਉਹ ਘੱਟ ਆ, ਉਹ ਜਲਦੀ ਮਰਦੇ ਆ।
ਤੇ ਸਟਰੈਂਥ ਟ੍ਰੇਨਿੰਗ ਕਰਨਗੇ, ਜਿਮ ਜਾਣਗੇ, ਤੇ ਫੇਰ ਹੀ ਉਹ ਕੰਮ ਹੋਣਾ ਹੈ ਤੇ ਮਸਲਸ ਫੇਰ ਹੀ ਸਾਡੇ ਸਟਰੋਂਗ ਹੁੰਦੇ ਆ। ਹੁਣ ਦੇਖੋ, ਹੱਡੀਆਂ ਦੇ ਨਾਲ ਤੇ ਅਸੀਂ ਜੀ ਨਹੀਂ ਸਕਦੇ, ਮਸਲਸ ਹੋਣਗੇ ਤਾਂ ਹੀ ਉਹ ਤੁਸੀਂ ਲੰਬੀ ਉਮਰ ਜੀ ਸਕਦੇ ਹੋ, ਠੀਕ ਹੈ। ਹੁਣ ਉਹਨਾਂ ਚੀਜ਼ਾਂ ਨੂੰ ਕਰਨ ਵਾਸਤੇ ਜਿਮ ਦੇ ਵਿੱਚ ਇਕਵਿਪਮੈਂਟਸ ਉੱਦਾਂ ਦੇ ਚਾਹੀਦੇ ਆ ਕਿ ਜਿਹੜੇ ਹਰ ਏਜ ਨੂੰ ਕਵਰ ਕਰ ਸਕਣ, ਸੇਫਟੀ ਸਾਈਡ ਲੈ ਕੇ ਚੱਲਣ। ਹੁਣ ਸਾਡੇ ਕੋਲ ਆਪਣਾ ਸਪਾਈਨ ਦੇ ਪੇਸ਼ੈਂਟਸ ਆਉਂਦੇ ਆ, ਜਿਨ੍ਹਾਂ ਨੂੰ ਸਰਵਾਈਕਲ ਹੁੰਦੀ ਹੈ, ਕੁਝ ਬੰਦਿਆਂ ਨੂੰ ਡਿਸਕ ਦੀ ਦਿੱਕਤ ਹੁੰਦੀ ਹੈ, ਕੁਝ ਗੋਡਿਆਂ ਦੀ ਦਿੱਕਤ ਹੁੰਦੀ ਹੈ। ਅਸੀਂ ਸਾਰਿਆਂ ਦੇ ਅਕੋਰਡਿੰਗ ਚੀਜ਼ਾਂ ਬਣਾਈ ਦੀਆਂ। ਮਸ਼ੀਨਾਂ ਇੰਨੀਆਂ ਐਡਵਾਂਸ ਲੈਵਲ ਦੀਆਂ ਹੈ ਕਿ ਕਿਸੇ ਨੂੰ ਵੀ ਸਪਾਈਨ ਦੇ ਉੱਤੇ ਲੋਡ ਨਹੀਂ ਆਏਗਾ ਤੇ ਉਸ ਤਰ੍ਹਾਂ ਕੇ ਅਸੀਂ ਚੱਲੇ ਆ। ਇਹ ਨਵੀਆਂ ਮਸ਼ੀਨਾਂ ਅਸੀਂ ਲਾਂਚ ਕੀਤੀਆਂ, ਇੰਡੀਆ ਦੇ ਵਿੱਚ ਫਸਟ ਟਾਈਮ ਇਹ ਮਸ਼ੀਨਾਂ ਆਈਆਂ ਹੁਣ। ਇਹ ਮੇਰੀ ਹੀ ਬਣਾਈਆਂ ਹੋਈਆਂ ਮਸ਼ੀਨਾਂ, ਦਿੱਲੀ ਮੇਰੀ ਫੈਕਟਰੀ ਹੈ, ਅਸੀਂ ਉੱਥੇ ਸਾਰਾ ਕੰਮ ਆਪਣੇ ਤਰੀਕੇ ਨਾਲ ਕਰਦੇ ਹਾਂ, ਠੀਕ ਹੈ। ਹੁਣ ਆ ਕੇ ਅੱਜ ਜਾ ਕੇ ਸਾਰੀ ਗੱਲ ਇਹੀ ਹੈ, ਅਵੇਅਰਨੈਸ। ਅਸੀਂ ਡਾਕਟਰ ਸਾਹਿਬ ਨਾਲ ਹੁਣ ਸਾਡੇ ਨਾਲ ਜੁੜੇ ਆ। ਸਾਡੇ 36, 36 ਜਿਮ ਹੈ ਸਾਡੇ, 36, ਇਹ ਸਾਡਾ 37ਵਾਂ ਜਿਮ ਹੈ। ਇੰਡੀਆ ਦੇ ਵਿੱਚ 6 ਸਟੇਟ ਸਾਡੇ ਜਿਮ ਹੈਗੇ ਆ ਤੇ ਨੇਪਾਲ 'ਚ ਦੋ ਹੈਗੇ। ਹਰ ਜਗ੍ਹਾ ਦੇ ਉੱਤੇ ਅਸੀਂ ਹੌਲੀ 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 ਸਿਟੀ ਸਿਟੀ 'ਚ ਅਸੀਂ ਜਾਇਆ ਕਰਨਾ ਕਿ ਲੋਕਾਂ ਨੂੰ ਆਪ ਜਾ ਕੇ ਅਵੇਅਰ ਕਰੀਏ ਵੀ ਕਿੱਦਾਂ ਕਰਨਾ। ਜਿਮ ਨੂੰ ਜਿਮ ਦੇ ਤਰੀਕੇ ਨਾਲ ਨਾ ਦੇਖੋ, ਇਹ ਹੈਲਥ ਦਾ ਕੰਮ ਹੈਗਾ ਸਾਰਾ। ਇਹ 'ਚ ਬੱਚਿਆਂ ਦਾ ਵੀ, ਸਾਰਿਆਂ ਨੂੰ ਆਪਣੀ ਰਿਸਪੌਂਸਿਬਿਲਟੀ ਆਪ ਸਮਝਣੀ ਪੈਣੀ ਹੈ। ਬਰੱਸ਼ ਕਰਨਾ, ਐਂ ਦੰਦ ਸਾਫ਼ ਕਰਨੇ, ਡੇਲੀ ਕਰਦੇ ਨਹੀਂ ਕਰਦੇ? ਤੇ ਇਹ ਵੀ ਚੀਜ਼ ਜ਼ਰੂਰੀ ਹੈ। ਐਕਸਰਸਾਈਜ਼ ਕਰਨਾ ਮਤਲਬ ਡੇਲੀ ਜ਼ਰੂਰੀ ਹੈ, ਤਾਂ ਹੀ ਤੁਸੀਂ ਲੰਬਾ ਜੀ ਸਕਦੇ ਹੋ, ਠੀਕ ਹੈ ਜੀ।
ਇਹ ਸਨ ਸਾਡੇ ਨਾਲ ਜੋ ਕਿ ਅੱਜ ਨਵੀਂ ਜਿਹੜੀ ਜਿਮ ਖੁੱਲੀ ਹੈ, ਦੀ ਫਿਟਨੈਸ ਲੈਬ, ਉਹਨਾਂ ਦੇ ਅੱਜ ਓਨਰ ਔਰ ਟ੍ਰੇਨਰ ਜਿਹੜੇ ਆ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ। ਉਹਨਾਂ ਦੱਸਿਆ ਕਿ ਮਹਿਲਾਵਾਂ ਲਈ ਜਿਹੜੀ ਹੈ ਬਹੁਤ ਖਾਸ ਫੈਸਿਲਿਟੀ ਦਿੱਤੀ ਗਈ ਹੈ। ਮਹਿਲਾਵਾਂ ਲਈ ਕੋਈ ਇੱਕ ਦਿਨ ਜਿਹੜਾ ਨਿਯੁਕਤ ਕੀਤਾ ਗਿਆ, ਜਿਹਦੇ ਵਿੱਚ ਮਹਿਲਾਵਾਂ ਵੀ ਜਿਹੜੀਆਂ ਆਪਣੀ ਐਕਸਰਸਾਈਜ਼ ਜਿਹੜੀ ਕਰਨ ਵਾਸਤੇ ਇੱਥੇ ਪਹੁੰਚ ਸਕਦੀਆਂ ਨਾ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਾਂਗੇ, ਨੌਜਵਾਨਾਂ ਨੂੰ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਜਿਹੜੀ ਨਵੀਂ ਲੈਬ ਖੁੱਲੀ ਹੈ, ਜਿਹੜੀ ਨਵੀਂ ਫਿਟਨੈਸ ਲੈਬ ਖੁੱਲੀ ਹੈ, ਜਿਹੜੀ ਜਿਮ ਖੁੱਲੀ ਹੈ, ਉੱਥੇ ਪਹੁੰਚ ਕੇ ਆਪਣੀਆਂ ਬਿਮਾਰੀਆਂ ਤੋਂ ਰਹਿਤ ਪਾਓ ਔਰ ਆਪਣੀ ਜਿਹੜੀ ਸਰੀਰ ਦੀ ਐਕਸਰਸਾਈਜ਼ ਕਰੋ ਤਾਂ ਕਿ ਬਿਮਾਰੀਆਂ ਤੋਂ ਦੂਰ ਕੀਤਾ ਜਾ ਸਕੇ। ਮੇਰੇ ਸਹਿਯੋਗੀ ਬਿੱਟੂ ਦੇ ਨਾਲ ਡਾਕਟਰ ਰਮੇਸ਼ ਰੰਗਲ, LIVING PUNJAB NEWS, Dinanagar.